ਬੋਲੀ ਨਾ ਭੁੱਲਿਓ ਚੈਨਲ ਵਿੱਚ ਆਪ ਸਭ ਦਾ ਇੱਕ ਵਾਰ ਫਿਰ ਸਵਾਗਤ ਹੈ। ਇਸ ਤੋਂ ਪਹਿਲਾਂ ਵੀਡੀਓ ਆਪ ਜੀ ਦੇਖੋ, ਮੈਂ ਆਪ ਜੀ ਨੂੰ ਬੇਨਤੀ ਕਰਦੀ ਹਾਂ ਕਿ ਨਵੀਆਂ ਵੀਡੀਓ ਸਮੇਂ ਸਿਰ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਦਬਾ ਦਿਓ। ਜੇਕਰ ਵੀਡੀਓ ਆਪ ਜੀ ਨੂੰ ਪਸੰਦ ਆਏ, ਨਾਲ ਹੀ ਲਾਈਕ ਕਰੋ ਅਤੇ ਇਸ ਵੀਡੀਓ ਨੂੰ ਹੋਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ।
ਰੂਪ ਵਿਗਿਆਨ। ਰੂਪ ਵਿਗਿਆਨ ਭਾਸ਼ਾ ਵਿਗਿਆਨ ਦੇ ਅੰਤਰਗਤ ਵਿਸ਼ੇਸ਼ ਮਹੱਤਤਾ ਦਾ ਧਾਰਨੀ ਹੈ। ਇਸ ਦਾ ਸੰਬੰਧ ਬੋਲੀ ਦੇ ਢਾਂਚੇ ਨਾਲ ਹੈ, ਅਰਥਾਤ ਇਹ ਸ਼ਬਦ ਨਿਰਮਾਣ ਨਾਲ ਸੰਬੰਧਿਤ ਹੈ। ਭਾਸ਼ਾ ਵਿਗਿਆਨ ਵਿੱਚ ਮੋਰਫ ਤੋਂ ਭਾਵ ਸ਼ਬਦਾਂ ਦੇ ਰੂਪ ਨਾਲ ਅਤੇ ਲੋਜੀ ਤੋਂ ਭਾਵ ਹੈ ਵਿਗਿਆਨ ਨਾਲ ਲਿਆ ਜਾਂਦਾ ਹੈ। ਇਸੇ ਤਰ੍ਹਾਂ ਰੂਪ ਵਿਗਿਆਨ ਦੇ ਸ਼ਬਦ ਨਿਰਮਾਣ ਦੀਆਂ ਵਿਧੀਆਂ ਦਾ ਅਧਿਐਨ ਕਰਦਾ ਹੈ। ਰੂਪ ਵਿਗਿਆਨ ਦੋ ਰੂਪ ਵਿੱਚ ਹੁੰਦਾ ਹੈ, ਇੱਕ ਹੁੰਦਾ ਹੈ ਸਮਾਨਿਆ ਰੂਪ, ਦੂਜਾ ਹੁੰਦਾ ਵਿਸ਼ੇਸ਼ ਰੂਪ। ਜਿਹੜਾ ਸਮਾਨਿਆ ਰੂਪ ਆ, ਇਸ ਰੂਪ ਵਿੱਚ ਭਾਸ਼ਾ ਦੇ ਸਧਾਰਨ ਸਿਧਾਂਤਾਂ, ਨਿਯਮਾਂ ਉੱਪਰ ਵਿਚਾਰ ਕੀਤੀ ਜਾਂਦੀ ਹੈ। ਸਧਾਰਨ ਰੂਪ ਜਿੱਥੇ ਕਾਮਨ ਰੂਲਸ ਹੋ ਗਏ ਭਾਸ਼ਾ ਦੇ, ਉਹਨਾਂ ਦੇ ਬਾਰੇ ਵਿਚਾਰ ਕੀਤੀ ਜਾਂਦੀ ਇਹਦੇ ਵਿੱਚ। ਵਿਸ਼ੇਸ਼ ਰੂਪ। ਵਿਸ਼ੇਸ਼ ਰੂਪ, ਇਸ ਦੇ ਅੰਤਰਗਤ ਕਿਸੇ ਇੱਕ ਭਾਸ਼ਾ ਜਾਂ ਦੋ ਭਾਸ਼ਾਵਾਂ ਨੂੰ ਲਿਆ ਜਾਂਦਾ ਹੈ। ਇੱਕ ਰੂਪ ਵਿੱਚ ਭਾਸ਼ਾ ਦੇ ਨਾਲ ਸੰਬੰਧਿਤ ਇਤਿਹਾਸਿਕ ਪੱਖ ਉੱਤੇ ਵਿਚਾਰ ਕੀਤਾ ਜਾਂਦਾ ਹੈ। ਇਸ ਰੂਪ ਵਿੱਚ ਭਾਸ਼ਾ ਦੇ ਵਿੱਚ ਹੋਏ ਪਰਿਵਰਤਨ ਜਾਂ ਅੰਤਰ ਨੂੰ ਪ੍ਰਗਟ ਕੀਤਾ ਜਾਂਦਾ ਹੈ। ਯਾਨੀ ਕਿ ਦੋ ਭਾਸ਼ਾ ਨੂੰ ਲਿਆ ਜਾਂਦਾ ਹੈ, ਉਹਨਾਂ ਵਿੱਚ ਹੋਏ ਪਰਿਵਰਤਨ ਜਾਂ ਉਹਨਾਂ ਦੇ ਡਿਫਰੈਂਸ ਜੋ ਵੀ ਹੈਗਾ, ਉਹਨਾਂ ਨੂੰ ਕੀ ਪ੍ਰਗਟ ਕੀਤਾ ਜਾਂਦਾ ਹੈ। ਦੋ ਭਾਸ਼ਾ ਦੇ ਤੁਲਨਾਤਮਕ ਅਧਿਐਨ ਕੀਤਾ ਜਾਂਦਾ ਹੈ, ਅਰਥਾਤ ਭਾਸ਼ਾ ਦੇ ਇਤਿਹਾਸਿਕ ਪੱਖ ਤੇ ਸ਼ਬਦਾਵਲੀ ਦੇ ਅੰਗਾਂ ਦੇ ਵਰਣਨ ਕੀਤਾ ਜਾਂਦਾ ਹੈ। ਭਾਸ਼ਾ ਇਤਿਹਾਸਿਕ ਪੱਖ ਮਤਲਬ ਉਹ ਪਹਿਲਾਂ ਕਿੱਦਾਂ ਬੋਲੀ ਜਾਂਦੀ ਸੀ, ਕਿੱਦਾਂ ਲਿਖੀ ਜਾਂਦੀ ਸੀ ਅਤੇ ਹੁਣ ਉਹਦੇ ਵਿੱਚ ਕੀ ਕੀ ਤਬਦੀਲੀਆਂ ਆਉਂਦੀਆਂ, ਕਿਸ ਤਰ੍ਹਾਂ ਉਹਨੂੰ ਹੁਣ ਲਿਖਿਆ ਜਾਂਦਾ, ਕਿਸ ਤਰ੍ਹਾਂ ਉਹਨੂੰ ਉਚਾਰਨ ਕੀਤਾ ਜਾਂਦਾ, ਇਸ ਬਾਰੇ ਵਿਚਾਰ ਕੀਤੀ ਜਾਂਦੀ ਹੈ। ਰੂਪ ਵਿਗਿਆਨ ਨੂੰ ਭਵਾਂਸ਼ ਵਿਉਂਤ ਵੀ ਕਿਹਾ ਜਾਂਦਾ ਹੈ। ਇਸ ਵਿੱਚ ਅਧਿਐਨ ਵਿਆਕਰਣ ਪੱਖ ਤੋਂ ਹੁੰਦੀ ਆ, ਜਿਹੜੇ ਵਿਆਕਰਨ ਦੇ ਆਧਾਰ ਦੇ ਉੱਤੇ ਇਸ ਉੱਤੇ ਜਿਹੜੀ ਆ ਅਧਿਐਨ ਕੀਤਾ ਜਾਂਦਾ ਹੈ। ਇੱਕ ਹਿੰਦੀ ਲੇਖਕ ਅਨੁਸਾਰ ਪਦ ਅੰਤਰਗਤ ਰੂਪਾਂ ਅਤੇ ਉਹਨਾਂ ਦੀਆਂ ਵਿਵਸਥਾ ਦੇ ਅਧਿਐਨ ਨੂੰ ਰੂਪ ਵਿਗਿਆਨ ਕਿਹਾ ਜਾਂਦਾ ਹੈ। ਕਿਸੇ ਛੋਟੀ ਤੋਂ ਛੋਟੀ ਅਰਥਪੂਰਨ ਇਕਾਈ ਨੂੰ ਭਵਾਂਸ਼ ਕਿਹਾ ਜਾਂਦਾ ਹੈ। ਸ਼ਬਦ ਘਰੋਂ ਦੇ ਦੋ ਭਾਗ ਸਪਸ਼ਟ ਲਿਖਦੇ ਹਾਂ। ਹੁਣ ਉਦਾਹਰਨ ਵਜੋਂ ਲੈਂਦੇ ਹਾਂ ਘਰੋਂ ਦੇ ਸ਼ਬਦ, ਜਿੱਦਾਂ ਇਹਦੇ ਵਿੱਚ ਲਿਖਿਆ ਜਾਂਦਾ ਹੈ ਘਰੋਂ, ਨੂੰ ਘਰ ਪਲੱਸ ਓ, ਇਹਨਾਂ ਦੋਹਾਂ ਦੇ ਆਪੋ ਆਪਣੇ ਅਰਥ ਹਨ। ਘਰ ਦਾ ਅਰਥ ਰਹਿਣ ਵਾਲੇ ਸਥਾਨ ਦਾ ਨਾਮ ਹੈ ਅਤੇ ਓ ਵੀ ਇੱਕ ਵਿਸ਼ੇਸ਼ ਭਾਵ ਪ੍ਰਗਟ ਕਰਦਾ ਹੈ। ਵੱਖ-ਵੱਖ ਵਿਦਵਾਨਾਂ ਨੇ ਰੂਪ ਵਿਗਿਆਨ ਨੂੰ ਇਸ ਪ੍ਰਕਾਰ ਪਰਿਭਾਸ਼ਿਤ ਕੀਤਾ ਹੈ। ਡਾਕਟਰ ਕਾਲਾ ਸਿੰਘ ਬੇਦੀ ਅਨੁਸਾਰ, ਵਾਕ ਵਿੱਚ ਅਰਥ ਤੋਂ ਮਤਲਬ ਉਸ ਭਾਵ ਤੋਂ ਹੈ ਜਿਹੜਾ ਉਸ ਵਾਕ ਰਾਹੀਂ ਵਿਅਕਤਿਤ ਹੁੰਦਾ ਹੈ ਤੇ ਰੂਪ ਤੋਂ ਉਸ ਵਿਆਕਰਣੀ ਸੰਬੰਧ ਤੋਂ ਹੈ ਜਿਹੜਾ ਵਾਕ ਦੇ ਅੰਤਰਗਤ ਅਰਥਾਂ ਵਿੱਚ ਹੁੰਦਾ ਹੈ। ਯਾਨੀ ਕਿ ਜੋ ਇੱਕ ਵਾਕ ਦੇ ਅੰਤਰਗਤ ਸ਼ਬਦ, ਉਹਨਾਂ ਦੇ ਅਰਥਾਂ ਵਿੱਚ ਜੋ ਸੰਬੰਧ ਹੁੰਦਾ ਹੈ, ਉਹਨੂੰ ਕਹਿੰਦੇ ਆ ਰੂਪ ਉਸਦਾ। ਸ਼ਬਦਾਂ ਵਿੱਚ ਅਰਥ ਤੋਂ ਮਤਲਬ ਉਸ ਵਸਤੂ ਜਾਂ ਭਾਵ ਤੋਂ ਹੈ ਜਿਹੜਾ ਉਸ ਸ਼ਬਦ ਰਾਹੀਂ ਵਿਅਕਤਿਤ ਹੁੰਦਾ ਹੈ ਅਤੇ ਰੂਪ ਤੋਂ ਭਾਵ ਸ਼ਬਦ ਦੇ ਵਿਆਕਰਣੀ ਸਰੂਪ ਤੋਂ ਹੈ। ਰੂਪ ਦੋ ਪ੍ਰਕਾਰ ਦੇ ਹੁੰਦਾ ਹੈ, ਵਾਕ ਸੰਬੰਧੀ ਤੇ ਸ਼ਬਦ ਸੰਬੰਧੀ। ਉਹ ਤੱਤ ਜਿਸ ਤੋਂ ਅਰਥ ਦਾ ਬੋਧ ਹੁੰਦਾ ਹੈ, ਅਰਥ ਮਾਤਰ ਤੇ ਜਿਸ ਤੋਂ ਰੂਪ ਦਾ ਬੋਧ ਹੁੰਦਾ ਹੈ, ਰੂਪ ਮਾਤਰ ਕਿਹਾ ਜਾਂਦਾ ਹੈ। ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ, ਮੂਲ ਸ਼ਬਦ, ਨਿਰਮਿਤ ਸ਼ਬਦ। ਰੂਪਗ੍ਰਾਮ ਕੀ ਹੈ? ਇੱਕ ਪ੍ਰਸਿੱਧ ਵਿਗਿਆਨੀ ਨਿੱਡਾ ਅਨੁਸਾਰ, ਸ਼ਬਦ ਜਾਂ ਸ਼ਬਦਾਂਸ਼ਾਂ ਦੀ ਸਾਰਥਿਕ ਨਿੱਕੀ ਤੋਂ ਨਿੱਕੀ ਇਕਾਈ ਰੂਪ ਗ੍ਰਾਮ ਹੈ। ਗ੍ਰਾਮ ਕੀ ਹੈ? ਛੋਟੀ ਤੋਂ ਛੋਟੀ ਇਕਾਈ ਨੂੰ ਕੀ ਕਹਿੰਦੇ ਆ? ਰੂਪ ਗ੍ਰਾਮ। ਸ਼ਬਦ ਦੀ ਘਾੜਤ ਵਿੱਚ ਮੂਲ ਸ਼ਬਦ ਜਾਂ ਪ੍ਰਾਕ੍ਰਿਤਿਕ ਸ਼ਬਦ ਨਾਲ ਪ੍ਰਤਿਅ ਅਰਥਾਤ ਸੰਬੰਧ ਤੱਤ ਜੋੜਦੇ ਹਨ। ਪ੍ਰਤਿਅ ਦੇ ਭਾਵੇਂ ਕੋਈ ਅਰਥ ਕੁਝ ਨਹੀਂ ਹੁੰਦੇ, ਪਰ ਇਸਦੇ ਵਿਆਕਰਣਕ ਅਰਥ ਜ਼ਰੂਰ ਹੁੰਦੇ ਹਨ। ਆਮ ਤੌਰ 'ਤੇ ਰੂਪ ਗ੍ਰਾਮ ਧੁਨੀ ਗ੍ਰਾਮਾਂ ਦੀ ਲੜੀ ਹੁੰਦੀ ਹੈ। ਧੁਨੀ ਗ੍ਰਾਮਾਂ ਦਾ ਸਮੂਹ ਉਦੋਂ ਹੀ ਰੂਪ ਗ੍ਰਾਮ ਹੁੰਦਾ ਹੈ ਜਦੋਂ ਉਸ ਦਾ ਕੋਈ ਅਰਥ ਹੋਵੇ। ਜਿਵੇਂ ਸ਼ਤੀਰੀਆ ਸ਼ਬਦ ਵੱਖ-ਵੱਖ ਅਰਥ ਗ੍ਰਹਿਣ ਦੇ ਕੋਸ਼ੀ ਅਰਥ ਨਿਕਲਦੇ ਹਨ, ਉਹ ਰੂਪਗ੍ਰਾਮ ਹੁੰਦੇ ਹਨ। ਕਈ ਵਾਰ ਰੂਪਗ੍ਰਾਮ ਥਾਂ ਦੇ ਅਨੁਸਾਰ ਬਦਲ ਜਾਂਦੇ ਹਨ। ਸੰਯੋਗਾਤਮਕ ਭਾਸ਼ਾਵਾਂ ਪਾਲੀ, ਪ੍ਰਾਕ੍ਰਿਤਾਂ ਵਿੱਚ ਸਥਾਨ ਭੇਦ ਦਾ ਮਹੱਤਵ ਨਹੀਂ, ਪਰ ਅੰਗਰੇਜ਼ੀ, ਹਿੰਦੀ, ਪੰਜਾਬੀ ਵਿੱਚ ਅਰਥ ਪਰਿਵਰਤਨ ਹੋ ਜਾਂਦੇ ਹਨ। ਜਿਵੇਂ ਰਾਮ ਨੇ ਰਾਵਣ ਨੂੰ ਮਾਰਿਆ ਦੀ ਥਾਂ 'ਤੇ ਰਾਵਣ ਨੇ ਰਾਮ ਨੂੰ ਮਾਰਿਆ ਸ਼ਬਦ ਦੇ ਅਰਥ ਬਦਲ ਜਾਂਦੇ ਹਨ। ਰਾਮ ਨੂੰ ਮਾਰਿਆ ਸ਼ਬਦ ਦੇ ਅਰਥ ਬਦਲ ਜਾਂਦੇ ਹਨ। ਰੂਪਗ੍ਰਾਮ ਸ਼ਬਦਾਂ ਦੇ ਅਜਿਹੇ ਸਾਰਥਿਕ ਅੰਸ਼ ਹੁੰਦੇ ਹਨ ਜਿਨ੍ਹਾਂ ਦੇ ਅੱਗੇ ਵੰਡ ਨਹੀਂ ਹੁੰਦੀ। ਅਜਿਹੇ ਅੰਸ਼ ਮੁਕਤ ਜਾਂ ਬੰਦ ਭਾਵ ਖੁੱਲ੍ਹੇ ਜਾਂ ਬੱਝਵੇਂ ਦੋਹਾਂ ਤਰ੍ਹਾਂ ਦੇ ਹੋ ਸਕਦੇ ਹਨ। ਕਈ ਵਾਰ ਬਦਲਵੀਂ ਧੁਨੀ ਵੀ ਰੂਪਗ੍ਰਾਮ ਹੋ ਸਕਦੀ ਹੈ, ਜਿਵੇਂ ਘੋੜਾ, ਘੋੜੇ। ਆ ਦੀ ਥਾਂ 'ਤੇ ਆ ਬਦਲੀ ਧੁਨੀ ਰੂਪਗ੍ਰਾਮ ਹੈ। ਰੂਪਗ੍ਰਾਮ ਦੀ ਪਛਾਣ ਦੇ ਤਰੀਕੇ। ਰੂਪਗ੍ਰਾਮ ਨੂੰ ਪਛਾਣਿਆ ਕਿਵੇਂ ਜਾਵੇਗਾ, ਇਹਦੇ ਤਰੀਕੇ ਨੇ। ਪਹਿਲਾ ਹੈਗਾ, ਸ਼ਬਦਾਂ ਦੀ ਗਿਣਤੀ ਦੇ ਆਧਾਰ 'ਤੇ ਵੀ ਰੂਪਗ੍ਰਾਮ ਦੀ ਪਛਾਣ ਕੀਤੀ ਜਾਂਦੀ ਹੈ। ਦੂਜਾ ਹੈ, ਕਈ ਵਾਰ ਪੂਰੇ ਸ਼ਬਦ ਹੀ ਰੂਪਗ੍ਰਾਮ ਹੁੰਦੇ ਹਨ, ਜਿਨ੍ਹਾਂ ਦੀ ਟੁਕੜੇ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਅਤੇ ਤੀਸਰਾ ਹੈ, ਸਮਾਸੀ ਸ਼ਬਦ ਦੇ ਟੁਕੜੇ ਆਸਾਨੀ ਨਾਲ ਕੀਤੇ ਜਾ ਸਕਦੇ ਹਨ। ਉੱਥੇ ਦੋ ਸ਼ਬਦ ਦੇ ਵਿੱਚ ਡੈਸ਼ ਦੀ ਮਦਦ ਨਾਲ ਸ਼ਬਦਾਂ ਦੇ ਟੁਕੜੇ ਕੀਤੇ ਜਾਂਦੇ ਹਨ। ਚੌਥਾ ਹੈ, ਅਰਥਾਂ ਦੀ ਮਦਦ ਨਾਲ ਵੀ ਰੂਪਗ੍ਰਾਮ ਦੀ ਪਛਾਣ ਹੁੰਦੀ ਹੈ। ਕਈ ਵਾਰ ਇੱਕ ਹੀ ਸ਼ਬਦ ਅਨੇਕ ਰੂਪਗ੍ਰਾਮਾਂ ਦਾ ਪ੍ਰਤੀਨਿਧ ਹੁੰਦਾ ਹੈ। ਜੋ ਇੱਕ ਸ਼ਬਦ ਜਾਂ ਸ਼ਬਦਾਂਸ਼ ਅਨੇਕ ਵਿਆਕਰਣਕ ਰੂਪਾਂ ਵਿੱਚ ਪ੍ਰਤੀਕਰਮ ਵਜੋਂ ਕੀਤਾ ਜਾਂਦਾ ਹੈ, ਉਹ ਰੂਪਗ੍ਰਾਮ ਹੁੰਦਾ ਹੈ। ਰੂਪ ਵਿਗਿਆਨ ਦੇ ਸੰਦਰਭ ਵਿੱਚ ਜਿਹੜੇ ਹੋਰ ਸੰਕਲਪੀ ਸ਼ਬਦ ਵਰਤੋਂ ਵਿੱਚ ਆਉਂਦੇ ਹਨ, ਉਹਨਾਂ ਵਿੱਚੋਂ ਪ੍ਰਮੁੱਖ ਹਨ: ਧਾਤੂ, ਮੂਲਾਂਸ਼, ਵਿਧੇਤਰ, ਅਗੇਤਰ, ਪਿਛੇਤਰ, ਮਧੇਤਰ। ਪਹਿਲਾ ਹੈਗਾ ਧਾਤੂ। ਧਾਤੂ ਬਾਰੇ ਮੈਥਿਊਜ਼ ਦਾ ਕਥਨ ਹੈ ਕਿ ਧਾਤੂ ਉਹ ਮੌਲਿਕ ਅੰਸ਼ ਹੈ ਜੋ ਹਰੇਕ ਕੋਸ਼ਾਤਮਕ ਸ਼ਬਦਾਂ ਵਿੱਚ ਸਦਾ ਮੌਜੂਦ ਰਹਿੰਦਾ ਹੈ, ਜਿਸ ਵਿੱਚ ਮੂਲ ਅਰਥ ਤੱਤ ਹਮੇਸ਼ਾ ਸਮਾਇਆ ਰਹਿੰਦਾ ਹੈ। ਇਸ ਤੋਂ ਇਲਾਵਾ ਅਰਥਾਤਮਕ ਦ੍ਰਿਸ਼ਟੀ ਤੋਂ ਵੀ ਇਹ ਸਿੱਧ ਹੁੰਦਾ ਹੈ, ਕਿਸੇ ਸ਼ਬਦ ਦੇ ਮੂਲ ਅਰਥ ਦਾ ਵਾਹਕ ਤੱਤ ਧਾਤੂ ਹੀ ਹੁੰਦਾ ਹੈ। ਮੂਲਾਂਸ਼। ਮੂਲਾਂਸ਼ ਦੇ ਬਾਰੇ ਮੈਥਿਊਜ਼ ਨੇ ਲਿਖਿਆ ਹੈ ਕਿ ਮੂਲਾਂਸ਼ ਇੱਕ ਅਜਿਹਾ ਸ਼ਬਦ ਰੂਪ ਹੈ ਜੋ ਕਿ ਘੱਟੋ ਘੱਟ ਇੱਕ ਰੂਪਾਵਲੀ ਜਾਂ ਉਸ ਦੇ ਹਿੱਸੇ ਦੇ ਅੰਤਰਗਤ ਮੌਜੂਦ ਰਹਿੰਦਾ ਹੈ, ਪਰ ਮੂਲਾਂਸ਼ ਆਪਣੇ ਤੌਰ 'ਤੇ ਰੂਪਾਤਮਕ ਪੱਖੋਂ ਮਿਸ਼ਰਿਤ ਹੁੰਦਾ ਹੈ ਅਤੇ ਮਿਸ਼ਰਿਤ ਮੂਲਾਂਸ਼ਾਂ ਨੂੰ ਅੱਗੇ ਧਾਤੂ ਪਲੱਸ ਪਿਛੇਤਰ ਜਾਂ ਧਾਤੂ ਪਲੱਸ ਧਾਤੂ ਦੀਆਂ ਬਣਤਰਾਂ ਵਿੱਚ ਵੰਡਿਆ ਜਾਂਦਾ ਹੈ। ਵਿਧੇਤਰ। ਵਿਧੇਤਰ ਸ਼ਬਦਾਂ ਦੀ ਵੰਡ ਸ਼੍ਰੇਣੀ ਨਾਲ ਹੁੰਦੀ ਹੈ।
ਅਗੇਤਰ। ਜੋ ਰੂਪਗ੍ਰਾਮ ਸ਼ਬਦਾਂ ਤੋਂ ਪਹਿਲੇ ਜੋੜੇ ਹੁੰਦੇ ਹਨ, ਉਹਨਾਂ ਨੂੰ ਅਗੇਤਰ ਕਿਹਾ ਜਾਂਦਾ ਹੈ, ਜਿਵੇਂ ਬਦਕਿਸਮਤ, ਬਦਨਾਮ। ਜਿਹੜਾ ਬਦ ਹੈ, ਇਹ ਇੱਕ ਇਹ ਅਗੇਤਰ ਹੈ। ਪਿਛੇਤਰ। ਦੋ ਰੂਪਗ੍ਰਾਮ ਸ਼ਬਦਾਂ ਤੋਂ ਬਾਅਦ ਵਿੱਚ ਜੁੜਦੇ ਹਨ, ਪਿਛੇਤਰ ਅਖਵਾਉਂਦੇ ਹਨ, ਜਿਵੇਂ
ਵਡਿਆਈ, ਬੁਰਿਆਈ। ਵਡਿਆਈ ਵਿੱਚ ਵੱਡ ਦੇ ਨਾਲ ਆਈ ਲਾ ਕੇ ਵਡਿਆਈ ਬਣ ਗਈ। ਮਧੇਤਰ ਇੱਕ ਮਾਰਫੀਮ ਹੈ ਜਿਸ ਨੂੰ ਮੂਲਾਂਸ਼ ਦੇ ਵਿੱਚ ਵਿਚਾਲੇ ਆਰੋਪਿਤ ਕੀਤਾ ਜਾਂਦਾ ਹੈ। ਡੇਵਿਡ ਕ੍ਰਿਸਟਲ ਨੇ ਕਾਫੀ ਖੋਜ ਤੇ ਖੋਜ ਤੋਂ ਬਾਅਦ ਇਹ ਰਾਏ ਦਿੱਤੀ ਹੈ ਕਿ ਅਸਲ ਵਿੱਚ ਮਧੇਤਰ ਤੇ ਮਧੇਤੀਕਰਨ ਦੀ ਵਿਧੀ ਯੂਰਪੀ ਭਾਸ਼ਾ ਵਿੱਚ ਨਹੀਂ ਮਿਲਦੀ, ਲੇਕਿਨ ਏਸ਼ੀਅਨ, ਅਮਰੀਕੀ ਇੰਡੀਅਨ, ਅਫਰੀਕੀ, ਅਰਬੀਆਂ ਵਿੱਚ ਮਿਲਦੀ ਹੈ। ਰੂਪਗ੍ਰਾਮ ਦੀ ਵੰਡ ਦੇ ਕੁਝ ਵੱਖਰੇ ਆਧਾਰ ਹਨ, ਜੋ ਇਸ ਪ੍ਰਕਾਰ ਹਨ। ਪਹਿਲਾ ਹੈ ਬੱਝਵੇਂ, ਦੂਜਾ ਹੈ ਮੁਕਤ ਤੇ ਤੀਜਾ ਹੈ ਬੱਝਵੇਂ ਤੇ ਮੁਕਤ। ਬੱਝਵੇਂ ਵਿੱਚ ਜਿਹੜੇ ਹੁੰਦੇ ਆ, ਜਿਹੜੇ ਰੂਪਗ੍ਰਾਮ ਮੂਲ ਸ਼ਬਦਾਂ ਨਾਲ ਜੁੜੇ ਹੁੰਦੇ ਹਨ, ਉਹਨਾਂ ਨੂੰ ਬੱਝਵੇਂ ਰੂਪਗ੍ਰਾਮ ਕਿਹਾ ਜਾਂਦਾ ਹੈ। ਜਿਵੇਂ ਚੱਲਣਾ, ਕਰਨਾ, ਮੈਨੂੰ। ਰੂਪਗ੍ਰਾਮ ਬੱਝਵੇਂ ਰੂਪਗ੍ਰਾਮ ਹੁੰਦੇ ਹਨ ਜੋ ਵੱਖ ਨਹੀਂ ਹੋ ਸਕਦੇ, ਸਗੋਂ ਸ਼ਬਦਾਂ ਦੇ ਨਾਲ ਹੀ ਜੁੜੇ ਹੁੰਦੇ ਹਨ। ਮੁਕਤ ਰੂਪਗ੍ਰਾਮ। ਮੁਕਤ ਰੂਪਗ੍ਰਾਮ ਸ਼ਬਦ ਤੋਂ ਨਿਖੜ ਕੇ ਅਲੱਗ-ਅਲੱਗ ਥਾਵਾਂ 'ਤੇ ਵੀ ਆਉਂਦੇ ਹਨ। ਹਿੰਦੀ ਤੇ ਪੰਜਾਬੀ ਵਿੱਚ ਸਾਰੇ ਪ੍ਰਸੰਗ ਰੂਪਗ੍ਰਾਮ ਹੁੰਦੇ ਹਨ, ਜਿਵੇਂ ਤੋਂ, ਵਿੱਚ, ਨੇੜੇ ਆਦਿ। ਬੱਝਵੇਂ ਤੇ ਮੁਕਤ। ਕਈ ਵਾਰ ਇੱਕੋ ਹੀ ਰੂਪਗ੍ਰਾਮ ਬੱਝਵੇਂ ਤੇ ਮੁਕਤ ਦੋਨੋਂ ਰੂਪ ਵਿੱਚ ਪਾਏ ਜਾਂਦੇ ਹਨ। ਜਿਵੇਂ ਬੱਝਵੇਂ ਵਿੱਚ ਹੁੰਦਾ ਚੱਲਦਾ, ਮੁਕਤ ਵਿੱਚ ਹੈਗਾ ਕਰਦਾ। ਬੱਝਵੇਂ 'ਚ ਹੈਗਾ ਕਰਨਾ ਤੇ ਮੁਕਤ ਵਿੱਚ ਹੈਗਾ ਚੱਲਣਾ। ਪੰਜਾਬੀ ਦਾ ਸ਼ਬਦ ਭੰਡਾਰ ਬਾਕੀ ਬੋਲੀਆਂ ਦੇ ਮੁਕਾਬਲੇ ਨਿਰਾਲਾ ਹੈ, ਕਿਉਂਕਿ ਰਾਜਨੀਤਿਕ, ਸਮਾਜਿਕ, ਸੱਭਿਆਚਾਰਿਕ ਉਥਲ-ਪੁਥਲ ਕਾਰਨ ਇੱਥੇ ਕਈ ਕਿਸਮਾਂ ਦੀਆਂ ਤਬਦੀਲੀਆਂ ਆਉਂਦੀਆਂ ਰਹੀਆਂ ਹਨ। ਇਸ ਦੀ ਵੰਡ ਇਹਨਾਂ ਸ਼੍ਰੇਣੀਆਂ ਵਿੱਚ ਕੀਤੀ ਜਾ ਸਕਦੀ ਹੈ: ਤਤਸਮ, ਅਰਧ ਤਤਸਮ, ਤਤਭਵ, ਵਿਦੇਸ਼ੀ, ਦੇਸੀ। ਸ਼ਬਦ ਰਚਨਾ ਦੇ ਸਿਧਾਂਤ। ਸ਼ਬਦ ਰਚਨਾ ਦੇ ਸਿਧਾਂਤ ਹੇਠ ਲਿਖੇ ਹਨ। ਪਹਿਲਾ ਸਿਧਾਂਤ ਹੈ, ਪੰਜਾਬੀ ਮੁੱਖ ਰੂਪ ਵਿੱਚ ਪਿਛੇਤਰਾਤਮਕ ਭਾਸ਼ਾ ਹੈ। ਅਰਥਾਤ ਸ਼ਬਦ ਉਸਾਰੀ ਲਈ ਵਧੇਰੇ ਅਸੀਂ ਸ਼ਬਦਾਂ ਦੇ ਪਿੱਛੇ ਕੁਝ ਜੋੜਦੇ ਹਾਂ, ਸ਼ਬਦਾਂ ਦੇ ਅੱਗੇ ਬਹੁਤ ਘੱਟ ਵਾਧਾ ਕੀਤਾ ਜਾਂਦਾ ਹੈ। ਕਿਸੇ ਵੀ ਪੰਜਾਬੀ ਸ਼ਬਦ ਨੂੰ ਇੱਕ ਤੋਂ ਵੱਧ ਅਗੇਤਰ ਨਹੀਂ ਲੱਗਦੇ ਹਨ, ਪਰ ਸ਼ਬਦਾਂ ਦੇ ਪਿੱਛੇ ਚਾਰ ਚਾਰ, ਪੰਜ ਪੰਜ ਭਵਾਂਸ਼ ਵੀ ਆ ਜਾਂਦੇ ਹਨ।
ਦੂਜਾ ਹੈ, ਸਿਵਾਏ ਉਹਨਾਂ ਸ਼ਬਦਾਂ ਦੇ ਜਿਨ੍ਹਾਂ ਵਿੱਚ ਸਾਰੀਆਂ ਧੁਨੀਆਂ ਸਵਰ ਹੀ ਹੋਣ, ਬਾਕੀ ਸ਼ਬਦਾਂ ਦੇ ਆਰੰਭ ਵਿੱਚ ਇੱਕ ਤੋਂ ਵੱਧ ਸਵਰ ਨਹੀਂ ਆਉਂਦੇ ਹਨ, ਪਰ ਪਿੱਛੇ ਚਾਰ ਚਾਰ, ਪੰਜ ਪੰਜ ਸਵਰ ਵੀ ਆ ਜਾਂਦੇ ਹਨ। ਤੀਜਾ ਸਿਧਾਂਤ ਹੈ, ਲੰਮੇ ਸ਼ਬਦਾਂ ਦੇ ਆਰੰਭ ਵਿੱਚ ਦੋ ਦੀਰਘ ਸਵਰ ਹੇਠ ਉੱਤੇ ਨਹੀਂ ਆਉਂਦੇ। ਉਸ ਤੋਂ ਬਾਅਦ ਚੌਥਾ ਹੈ, ਪੰਜਾਬੀ ਦੇ ਕਿਸੇ ਸ਼ਬਦ ਦੇ ਆਰੰਭ ਵਿੱਚ ਅਈਆਂ, ਨਈਆਂ, ਨਾਣਾ, ਰਾੜਾ ਨਹੀਂ ਆਉਂਦੇ। ਪੰਜਵਾਂ ਸਿਧਾਂਤ ਹੈ, ਪੰਜਾਬੀ ਉਚਾਰਨ ਵਿੱਚ ਕਿਸੇ ਸ਼ਬਦ ਦੇ ਅੰਤ ਵਿੱਚ ਹਰਸਵ ਸਵਰ ਨਹੀਂ ਆਉਂਦਾ, ਅਰਥਾਤ ਕਿਸੇ ਸ਼ਬਦ ਦੇ ਅੰਤ ਵਿੱਚ ਸਿਹਾਰੀ ਜਾਂ ਔਂਕੜ ਨਹੀਂ ਆਉਂਦਾ। ਇਸ ਲਈ ਸੰਸਕ੍ਰਿਤ ਸ਼ਬਦ ਦੇ ਅੰਤ ਵਿੱਚ ਆਉਣ ਵਾਲਾ ਸਿਹਾਰੀ ਜਾਂ ਔਂਕੜ ਦੀਰਘ ਸਵਰ ਵਿੱਚ ਬਦਲ ਜਾਂਦਾ ਹੈ ਜਾਂ ਬਿਲਕੁਲ ਉੱਡ ਜਾਂਦਾ ਹੈ। ਜਿਵੇਂ ਮੂਲ ਰੂਪ ਹੁੰਦਾ ਹੈ ਬੁੱਧ, ਅਤੇ ਪੰਜਾਬੀ ਰੂਪ ਵਿੱਚ ਅਸੀਂ ਕਹਿੰਦੇ ਹਾਂ ਬੁੱਧੀ, ਅਤੇ ਬਿੱਧ, ਇਸ ਨੂੰ ਅਸੀਂ ਕਹਿੰਦੇ ਹਾਂ ਬਿੱਧੀ। ਛੇਵਾਂ ਅਤੇ ਆਖਰੀ ਸਿਧਾਂਤ ਹੈ, ਨਾਣਾ ਦੀ ਪੰਜਾਬੀ ਵਿੱਚ ਬਹੁਤ ਵਰਤੋਂ ਹੁੰਦੀ ਹੈ। ਕਿਰਿਆ ਦਾ ਅਮਿੱਟ ਰੂਪ ਬਣਾਉਣ ਲਈ ਜਿੱਥੇ ਹਿੰਦੀ, ਉਰਦੂ ਵਿੱਚ ਨਾ ਲੱਗਦਾ ਹੈ, ਉੱਥੇ ਪੰਜਾਬੀ ਵਿੱਚ ਣਾ ਆਉਂਦਾ ਹੈ, ਪਰ ਜੇ ਕਿਰਿਆ ਰੂਪ ਦੀ ਅੰਤਿਮ ਧੁਨੀ ਨਾਣਾ, ਗੱਗਾ ਜਾਂ ਰਾੜਾ ਹੋਵੇ ਤਾਂ ਪੰਜਾਬੀ ਵਿੱਚ ਨਾ ਲੱਗਦਾ ਹੈ। ਇਹ ਹੈ ਰੂਪ ਵਿਗਿਆਨ।
ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਆਸ ਕਰਦੀ ਹਾਂ ਕਿ ਇਹ ਵੀਡੀਓ ਆਪ ਜੀ ਨੂੰ ਬਹੁਤ ਹੀ ਪਸੰਦ ਆਵੇਗੀ। ਹੋਰ ਵੀ ਵੀਡੀਓ ਇੱਦਾਂ ਹੀ ਆਉਂਦੀਆਂ ਰਹਿਣਗੀਆਂ। ਕਿ ਜੇਕਰ ਆਪ ਜੀ ਨੂੰ ਕਿਸੇ ਕੰਸੈਪਟ 'ਤੇ ਵੀਡੀਓ ਚਾਹੀਦੀ ਹੈ ਤਾਂ ਆਪ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਲਿਖ ਸਕਦੇ ਹੋ। ਧੰਨਵਾਦ ਜੀ।